ਫਗਵਾੜਾ ਪੱਤਰਕਾਰ ਸੰਗਠਨ ਰਜਿਸਟਰਡ ਫਗਵਾੜਾ ਦੀ ਇੱਕ ਅਹਿਮ ਬੈਠਕ ਕੇਕੇ ਸਵੀਟ ਸ਼ਾਪ ਹੇਠਾਂ ਬੇਸਮੈਂਟ ਸਤਨਾਮਪੁਰਾ ਵਿਖੇ ਪ੍ਰਧਾਨ ਡਾਕਟਰ ਰਮਨ ਸ਼ਰਮਾ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਸਥਾਨਕ ਵੱਖ-ਵੱਖ ਅਖਬਾਰਾਂ ਤੇ ਨਿਊਜ਼ ਚੈਨਲਾਂ ਦੇ ਪੱਤਰਕਾਰਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸੰਗਠਨ ਦੇ ਬਾਕੀ ਰਹਿੰਦੇ ਅਹੁਦੇਦਾਰਾਂ ਦੀ ਚੋਣ ਕੀਤੀ ਗਈ, ਜਿਸ ਵਿੱਚ ਸਰਬਸੰਮਤੀ ਨਾਲ ਪ੍ਰਧਾਨ ਡਾਕਟਰ ਰਮਨ ਸ਼ਰਮਾ, ਜਨਰਲ ਸਕੱਤਰ ਸੁਸ਼ੀਲ ਸ਼ਰਮਾ, ਬੋਰਡ ਆਫ ਡਾਇਰੈਕਟਰ ਡਾਕਟਰ ਜਸਵੰਤ ਸਿੰਘ ਗਿੱਲ, ਸਰਪ੍ਰਸਤ ਸੁਖਵੀਰ ਸਿੰਘ ਸ਼ੀਰਾ, ਚੇਅਰਮੈਨ ਧਨਪਾਲ ਸਿੰਘ ਗਾਂਧੀ, ਉਪ ਚੇਅਰਮੈਨ ਮਦਨ ਲਾਲ ਸੱਲ, ਮੁੱਖ ਸਲਾਹਕਾਰ ਨਰਿੰਦਰਪਾਲ ਸਿੰਘ ਮਾਹੀ, ਲੀਗਲ ਐਡਵਾਈਜ਼ਰ ਐਡਵੋਕੇਟ ਧਨਦੀਪ ਕੌਰ, ਸੀਨੀਅਰ ਮੀਤ ਪ੍ਰਧਾਨ ਅਸ਼ੋਕ ਸ਼ਰਮਾ, ਮੀਤ ਪ੍ਰਧਾਨ ਮੋਹਿਤ ਸ਼ਰਮਾ, ਜੁਆਇੰਟ ਸਕੱਤਰ ਕਮਲਦੀਪ ਸਿੰਘ, ਪ੍ਰਚਾਰ ਸਕੱਤਰ ਸਤਪ੍ਰਕਾਸ਼ ਸਿੰਘ ਸੰਘੂ, ਐਗਜ਼ੀਕਿਊਟਿਵ ਮੈਂਬਰ ਪ੍ਰਵੀਨ ਕਨੌਜੀਆ, ਅਜੇ ਕੋਛੜ, ਰਾਮ ਮੂਰਤੀ ਲਾਲੀ, ਅਸ਼ੋਕ ਕੁਮਾਰ ਗੋਬਿੰਦਪੁਰਾ, ਅੰਮ੍ਰਿਤਪਾਲ ਸਿੰਘ, ਮੋਨਿਕਾ, ਗੁਰਪ੍ਰੀਤ ਕੌਰ, ਜਸਵਿੰਦਰ ਸਿੰਘ ਭਗਤਪੁਰਾ ਆਦਿ ਚੁਣੇ ਗਏ। ਆਪਣੇ ਸੰਬੋਧਨ 'ਚ ਬੋਲਦਿਆਂ ਡਾਕਟਰ ਰਮਨ ਨੇ ਸੰਗਠਨ ਵੱਲੋਂ ਕੀਤੇ ਵੱਖ-ਵੱਖ ਪ੍ਰੋਜੈਕਟਾਂ ਬਾਰੇ ਚਾਨਣਾ ਪਾਇਆ। ਸੰਗਠਨ ਨੂੰ ਮਜ਼ਬੂਤ ਕਰਨ ਲਈ ਹਰ ਮੈਂਬਰ ਦੇ ਸਹਿਯੋਗ ਦੀ ਕਾਮਨਾ ਕੀਤੀ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੋਕਤੰਤਰ ਦੇ ਚੌਥੇ ਥੰਮ੍ਹ ਪੱਤਰਕਾਰਾਂ ਦੀ ਪਵਿੱਤਰ ਪੇਸ਼ੇ ਨੂੰ ਬਦਨਾਮ ਕਰ ਰਹੇ ਪੀਲੀ ਪੱਤਰਕਾਰੀ ਕਰਦੇ ਪੱਤਰਕਾਰਾਂ ਤੇ ਚਿੰਤਾ ਜ਼ਾਹਰ ਕੀਤੀ ਤੇ ਸਮੂਹ ਪੱਤਰਕਾਰਾਂ ਨੂੰ ਸਾਫ਼ ਸੁਥਰੀ ਪੱਤਰਕਾਰੀ ਦੇ ਨਾਲ-ਨਾਲ ਬੂਟੇ ਲਗਾਉਣ, ਖੂਨਦਾਨ ਕੈਂਪ ਲਗਾਉਣ ਸਮੇਤ ਹੋਰ ਸਮਾਜਿਕ ਕੰਮਾਂ ਨੂੰ ਪਹਿਲ ਦੇਣ ਦੀ ਸਲਾਹ ਦਿੱਤੀ। ਇਸ ਮੌਕੇ ਆਪਣੇ ਸੰਬੋਧਨ 'ਚ ਬੋਲਦਿਆਂ ਸੁਸ਼ੀਲ ਸ਼ਰਮਾ ਨੇ ਕਿਹਾ, ਅੱਜ ਦੀ ਮੀਟਿੰਗ 'ਚ ਕਈ ਨਵੇਂ ਮੈਂਬਰਾਂ ਨੂੰ ਸ਼ਾਮਲ ਕੀਤਾ ਗਿਆ। ਉਹਨਾਂ ਕਿਹਾ ਕਿ ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਚੁੱਕਣਾ ਪੱਤਰਕਾਰਾਂ ਦਾ ਮੁੱਖ ਕੰਮ ਹੈ, ਉੱਥੇ ਹੀ ਸਮਾਜ 'ਚ ਲੋੜਵੰਦ ਲੋਕਾਂ ਦੀ ਮਦਦ ਲਈ ਅੱਗੇ ਹੱਥ ਵਧਾਇਆ ਜਾਂਦਾ ਹੈ। ਇਸ ਮੌਕੇ ਡਾਕਟਰ ਰਮਨ, ਸੁਸ਼ੀਲ ਸ਼ਰਮਾ, ਮੋਹਿਤ ਸ਼ਰਮਾ, ਕਮਲਦੀਪ ਸਿੰਘ, ਮਦਨ ਲਾਲ ਸੱਲੂ, ਜੀਵਨ ਸੰਘਾ, ਐਡਵੋਕੇਟ ਧਨਦੀਪ ਕੌਰ, ਪ੍ਰਵੀਨ ਕਨੌਜੀਆ, ਅਜੇ ਕੋਛੜ, ਮੋਨਿਕਾ, ਅੰਮ੍ਰਿਤਪਾਲ ਸਿੰਘ, ਨਰਿੰਦਰਪਾਲ ਸਿੰਘ ਮਾਹੀ, ਸਤਪ੍ਰਕਾਸ਼ ਸਿੰਘ ਸੰਘੂ ਆਦਿ ਮੌਜੂਦ ਸਨ। ਫਗਵਾੜਾ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਫਗਵਾੜਾ ਪੱਤਰਕਾਰ ਸੰਗਠਨ ਦੀ ਇੱਕ ਅਹਿਮ ਮੀਟਿੰਗ ਕੇਕੇ ਸਵੀਟ ਦੀ ਬੇਸਮੈਂਟ 'ਚ ਕੀਤੀ ਗਈ, ਜਿਹਦੇ 'ਚ ਕਿ ਫਗਵਾੜਾ ਦੇ ਬਹੁਤ ਹੀ ਪਤਵੰਤੇ ਪੱਤਰਕਾਰ ਸ਼ਾਮਲ ਹੋਏ। ਔਰ ਇਸ ਮੀਟਿੰਗ ਵਿੱਚ ਜਿੱਥੇ ਸਾਡੇ ਪ੍ਰਧਾਨ ਜੀ ਡਾਕਟਰ ਰਮਨ ਸ਼ਰਮਾ ਜੀ, ਜਿਨ੍ਹਾਂ ਨੇ ਕਿ ਆਪਣੀ ਨਵੀਂ ਟੀਮ ਦਾ ਐਲਾਨ ਵੀ ਕੀਤਾ ਔਰ ਉਸ ਟੀਮ ਦੇ ਵਿੱਚ ਜੋ ਹੈ ਕਿ ਨਵੇਂ ਅਹੁਦੇ ਦਿੱਤੇ ਗਏ ਤੇ ਸਾਰੇ ਮੈਂਬਰਾਂ ਨੇ ਉਹਨੂੰ ਆਪਣੀ ਜਿਹੜੀ ਹੈ ਮਨਜ਼ੂਰੀ ਦਿੱਤੀ ਔਰ ਸਰਬਸੰਮਤੀ ਨਾਲ ਇਸ ਗੱਲ ਨੂੰ ਪਾਸ ਕੀਤਾ ਕਿ ਡਾਕਟਰ ਸਾਹਿਬ ਨੇ ਜਿਹੜੀ ਟੀਮ ਅਨਾਉਂਸ ਕੀਤੀ ਹੈ, ਉਹ ਟੀਮ ਵਧੀਆ, ਔਰ ਇਹ ਆਸ ਵੀ ਕੀਤੀ ਕਿ ਡਾਕਟਰ ਸਾਹਿਬ ਦੀ ਅਗਵਾਈ 'ਚ ਇਹ ਸਾਰੀ ਟੀਮ ਜਿਹੜੀ ਹੈ ਬਹੁਤ ਵਧੀਆ ਕੰਮ ਕਰੇਗੀ, ਆਪਣੀ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ। ਔਰ ਆਉਣ ਵਾਲੇ ਸਮੇਂ 'ਚ ਜਿਹੜੇ ਅਸੀਂ ਸਮਾਜ ਸੇਵਾ ਦੇ ਪ੍ਰੋਜੈਕਟ ਕਰਨੇ ਆ, ਕਿਉਂਕਿ ਪੱਤਰਕਾਰੀ ਜੋ ਹੈ ਇੱਕ ਸਮਾਜ ਦਾ ਇੱਕ ਤੀਸਰਾ ਨੇਤਰ ਕਿਹਾ ਜਾਂਦਾ ਹੈ ਔਰ ਸਮਾਜ ਦੇ ਵਿੱਚ ਵਿਚਰਨਾ ਜੋ ਹੈ ਉਹ ਪੱਤਰਕਾਰਾਂ ਦਾ ਫਰਜ਼ ਵੀ ਹੈ। ਪਰ ਇਹਦੇ ਨਾਲ ਨਾਲ ਜਿੱਥੇ ਅਸੀਂ ਪੱਤਰਕਾਰੀ ਤੌਰ ਤੇ ਸਮਾਜ ਸੇਵਾ ਕਰਦੇ ਹਾਂ, ਉਹਦੇ ਨਾਲ ਹੀ ਸਮਾਜ ਸੇਵਾ ਦੇ ਬਹੁਤ ਸਾਰੇ ਪ੍ਰੋਜੈਕਟ ਜੋ ਹੈ ਉਹ ਵੀ ਕੀਤੇ ਜਾਣਗੇ। ਔਰ ਉਹਨਾਂ ਪ੍ਰੋਜੈਕਟ ਜਿੱਥੇ ਖਾਸ ਤੌਰ ਤੇ ਰੀਸੈਂਟਲੀ ਅਸੀਂ ਇੱਕ ਬਲੱਡ ਗਰੁੱਪਿੰਗ ਕੈਂਪ ਲਗਾਉਣ ਜਾ ਰਹੇ ਹਾਂ, ਜੋ ਕਿ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਲਗਾਇਆ ਜਾਏਗਾ। ਔਰ ਇਸ ਤੋਂ ਇਲਾਵਾ ਵੱਖ-ਵੱਖ ਜਗ੍ਹਾ ਤੇ ਜਾ ਕੇ ਟਰੀ ਪਲਾਂਟੇਸ਼ਨ ਕਰਨੀ ਔਰ ਲੋੜਵੰਦਾਂ ਦੀ ਸਹਾਇਤਾ ਕਰਨਾ। ਔਰ ਜਿਸ ਤਰ੍ਹਾਂ ਕਿ ਪਿੱਛੇ ਅਸੀਂ ਕੈਂਪ ਲਗਾਇਆ, ਬਹੁਤ ਅੱਛਾ ਫਸਟ ਡੇ ਮਨਾਇਆ ਗਿਆ, ਜਿਸ 'ਚ ਬਹੁਤ ਬਿਹਤਰੀਨ ਸੈਮੀਨਾਰ ਕੀਤਾ ਗਿਆ, ਜੋ ਕਿ ਅਸੀਂ ਪੀਸੀਆਰ ਔਰ ਜਿਹੜੀ ਹੈ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਕੀਤਾ ਗਿਆ। ਸੋ ਆਉਣ ਵਾਲੇ ਸਮੇਂ 'ਚ ਵੀ ਬਹੁਤ ਸਾਰੇ ਪ੍ਰੋਜੈਕਟ ਜੋ ਹੈ, ਬਹੁਤ ਸਾਰੇ ਕਾਜ਼ ਜੋ ਹੈ, ਵਧੀਆ ਕੰਮ ਕੀਤੇ ਜਾਣਗੇ ਔਰ ਸਮਾਜ ਨੂੰ ਜੋ ਹੈ ਇੱਕ ਨਵੀਂ ਸੇਧ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ। ਬਹੁਤ ਬਹੁਤ ਧੰਨਵਾਦ।